ਪ੍ਰਵਿੰਦਰ ਸਿੰਘ ਹੈਪੀ ਪ੍ਰਧਾਨ ਹੈ ਤੇ ਸਾਰੇ ਸੇਵਾਦਾਰ ਨੇ, ਸਰਪੰਚ ਸਾਹਿਬ ਆਪਣੇ ਤੇ ਰਾਜੂ ਚਾਚਾ ਜੀ, ਇਹਨਾਂ ਨੇ ਪੂਰੀ ਸੇਵਾ ਕਰੀ ਹੈ ਲੰਗਰ ਦੀ, ਲੰਗਰ ਬਣਾਉਣ ਦੀ ਤੇ ਜਿੱਦਾਂ ਵੀ ਬੰਦਿਆਂ ਤੋਂ ਕੰਮ ਲੈਣਾ ਸਾਰਾ ਇਹਨਾਂ ਨੇ ਆਪ ਕਰਾਇਆ ਸਬਜ਼ੀ ਭਾਜੀ ਦਾ। ਤੇ ਜਿੰਨੇ ਵੀ ਮੁੰਡੇ ਨੇ, ਇਹਨਾਂ ਨੇ ਵੱਧ ਤੋਂ ਵੱਧ ਸੇਵਾ ਕਰੀ ਹੈ ਲੰਗਰ ਦੀ। 3 ਦਿਨ ਤੋਂ ਹੀ ਇਹ ਲੰਗਰ 'ਚ ਸ਼ਾਮਲ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰੀ ਸੇਵਾ ਕਰੀ ਅੱਜ। ਹੋਰ ਸਰਪੰਚ ਸਾਹਿਬ, ਕਹਿਣਾ ਚਾਹਾਂ ਕੁਛ? ਪ੍ਰਵਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਪੂਰੀ ਪ੍ਰਬੰਧਕ ਕਮੇਟੀ ਦੇ, ਸਾਡੇ ਜਿੰਨੇ ਵੀ ਸਹਿਯੋਗ ਦਿੱਤਾ ਵੱਧ ਤੋਂ ਵੱਧ। ਹਾਂਜੀ। ਸਭ ਤੋਂ ਜ਼ਿਆਦਾ ਮਿਹਨਤ ਕੀਤੀ ਹੈ ਸਾਡੇ ਚਾਚਾ ਜੀ ਨੇ। ਬਿਲਕੁਲ। ਬੜੇ ਸਤਿਕਾਰਯੋਗ ਨੇ। ਬਿਲਕੁਲ। ਤੇ ਸਾਡੇ ਬਾਬਾ ਜੀ ਨੇ। ਹਾਂਜੀ। ਤੇ ਪ੍ਰਧਾਨ ਜੀ ਬੈਠੇ ਨੇ ਆਪਣੇ।
ਹੈਪੀ।
ਹੈਪੀ ਤੇ ਬਾਕੀ ਪੂਰੀ ਕਮੇਟੀ ਖੜੀ ਹੈ।
ਬਿਲਕੁਲ, ਬਿਲਕੁਲ।
ਬਹੁਤ ਸਹਿਯੋਗ ਦਿੱਤਾ ਜੀ। ਅਸੀਂ ਬਹੁਤ ਉਮੀਦ ਰੱਖਦੇ ਕਿ ਹਰ ਸਾਲ ਇਸੇ ਤਰ੍ਹਾਂ ਸਾਡੇ ਨਾਲ ਜੁੜ ਕੇ ਚੱਲਣਗੇ।
ਬਿਲਕੁਲ,
ਤੇ ਬਹੁਤ ਵੱਧ ਤੋਂ ਵੱਧ ਸੇਵਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਗੁੱਡ ਮਾਰਨਿੰਗ ਜੀ। ਅੱਜ ਹੈ ਦਿਨ ਸ਼ਨੀਵਾਰ ਤੇ ਤਰੀਕ ਹੈ 27 ਤੇ ਆਪਾਂ ਆ ਗਏ ਹਾਂ ਜੀ ਆਪਣਾ ਗੁਰਦੁਆਰਾ ਸਿੰਘ ਬਾਬਾ ਜੀਵਨ ਸਿੰਘ ਦੇ ਲੰਗਰ ਹਾਲ 'ਚ। ਚੱਲਦੇ ਹਾਂ, ਤੁਹਾਨੂੰ ਲੰਗਰ ਹਾਲ 'ਚ ਦਿਖਾਉਂਦੇ ਹਾਂ, ਚੱਲ ਰਹੀ ਸੇਵਾ ਸੰਗਤ ਵੱਲੋਂ। ਤੇ ਇੱਥੇ ਚੱਲ ਰਿਹਾ ਚਾਹ ਦਾ ਲੰਗਰ ਰੋਡ ਦੇ ਉੱਪਰ, ਚਾਹ, ਬ੍ਰੈਡ। ਹਾਂ ਅਲਪ, ਕੀ ਹਾਲ ਹੈ? ਓਏ ਸਰਪੰਚ ਸਾਹਿਬ, ਕੀ ਹਾਲ ਹੈ ਜੀ? ਬਾਈ, ਸਾਡੇ ਸਰਪੰਚ ਸਾਹਿਬ ਤੇ ਰਾਜੂ ਚਾਚਾ ਲੱਗ ਰਹੇ ਆ, ਪੂਰੀ ਸੇਵਾ ਕਰ ਰਹੇ ਆ।
ਚੱਲ ਰਿਹਾ ਪ੍ਰੋਸੀਜਰ ਤੇਰਾ?
ਹਾਂ ਜੀ ਹਾਂ, ਹੋਰ ਕੀ। ਹਾਂ, ਪਰੌਂਠੇ ਦਾ ਲੰਗਰ ਚੱਲ ਰਿਹਾ ਜੀ ਗੁਰਦੁਆਰੇ 'ਚ। ਜਿਹੜੇ ਸੇਵਾ ਕਰਨੇ ਸੇਵਾਦਾਰ, ਆਪਾਂ ਤਾਂ ਹੁਣ ਆਏ ਆ, ਅਜੇ ਅੱਧਾ ਘੰਟਾ ਹੋਇਆ, ਪਹਿਲੇ ਪਰੌਂਠੇ ਛਕਣ ਲੱਗ ਗਏ। ਰੋਟੀ ਖਾਣ ਦੀ ਆਦਤ ਆਪਣੀ ਲੇਟ, ਪਰ ਅੱਜ ਸਵੇਰੇ ਸਵੇਰੇ ਪਰੌਂਠੇ ਦੇਖ ਕੇ ਨਾ ਮੇਥੇ ਵਾਲੀ ਰੋਟੀਆਂ ਖਾਣ ਨੂੰ ਕਰ ਗਿਆ ਦਿਲ। ਪ੍ਰਕਾਸ਼ ਅੰਕਲ ਖਾ ਰਿਹਾ, ਨਾਲੇ ਚਾਹ ਲੈ ਲਈ। ਪਰੌਂਠੇ ਖਾ ਕੇ ਆਪਾਂ ਨੂੰ ਇੱਕ ਫੋਨ ਹੀ ਵੱਜ ਗਿਆ, ਪਟਿਆਲੇ ਜਾਣਾ ਜ਼ਰੂਰੀ ਆ ਬੰਦੇ ਦਾ ਯਾਰ, ਕਹਿੰਦਾ ਦਵਾਈ ਦਵਾ ਲੈਣੀ ਬੱਚੇ ਨੂੰ। ਫਿਰ ਉਹ ਹੈਗੀ ਆ, ਚਾਹ ਹੈਗੀ ਆ, ਪਈ ਆ। ਬਿੱਲੂ, ਸੁੱਤਾ ਉੱਠ ਗਿਆ ਕਿਆ? ਸੁੱਤਾ ਉੱਠ ਗਿਆ। ਹਾਂ, ਆਣੇ ਸਾਰ ਪਰੌਂਠੇ ਦੇ ਲੱਗ ਗਿਆ ਹੈ। ਠੀਕ ਹੈ ਕੰਮ। ਇਹ ਨੇ ਸਾਡੇ ਚਾਚਾ ਜੀ ਰਾਜੂ ਮਿਸਤਰੀ, ਨਾਲੇ ਮਿਸਤਰੀ ਨਾਲੇ ਹਲਵਾਈ। ਲੰਗਰ ਦੀ ਸੇਵਾ ਕਰ ਰਹੇ ਆ 3 ਦਿਨ ਤੋਂ, ਨਾਲੇ ਲੱਗੇ ਹੋਏ ਨੇ ਸਰਪੰਚ ਸਾਹਿਬ ਨਾਲ। ਪੂਰੀ ਸੇਵਾ ਜਾਰੀ ਹੈ ਲੰਗਰ ਦੀ। ਮਸਾਲਾ ਤਿਆਰ ਕਰਿਆ ਵਧੀਆ ਐਨ ਪਿਓਰ।
ਉਸ ਪਰ ਪਾ ਦੇਗਾ ਤੂੰ, ਨੈਟ ਪਰ ਪਾ ਦੇਗਾ।
ਵਾਹਿਗੁਰੂ ਵਾਹਿਗੁਰੂ ਸਤਿਨਾਮ।
ਵਾਹਿਗੁਰੂ, ਸ਼ੁਕਰ ਹੈ ਦਾਤੇ। ਸਤਨਾਮ, ਸਤਨਾਮ। ਉਹ ਬਿੱਲੂ ਦੇ ਬਾਪੇ ਪੈਸੇ ਲੈਣੇ ਡਬਲ। ਬਿੱਲੂ ਨੇ ਖਾਇਆ ਛੇ ਪਰੌਂਠੇ। ਠੀਕ ਹੈ ਬਿੱਲੂ? ਛੇ ਪਰੌਂਠੇ ਖਾਏ ਮੈਂ ਤਾਂ ਇਕੱਲੇ ਨੇ। ਤੇਰਾ ਹਿਸਾਬ। ਤੇ ਪ੍ਰਧਾਨ ਜੀ, ਪ੍ਰਧਾਨ ਜੀ ਆ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣੇ ਪ੍ਰਧਾਨ ਜੀ। ਹਾਂ।
ਸੇਵਾਦਾਰ।
ਮਾਤਾ ਸਮਝ। ਇਹ ਬੰਦਾ ਹੈਪੀ ਆ ਵੀ ਪੂਰੀ ਜ਼ਿੰਮੇਵਾਰੀ ਲੈ ਰਿਹਾ ਕੰਮ ਕੀ, ਸਾਰੇ ਕੰਮ ਜਿਹੜਾ ਆਪਣਾ ਪਿੱਛੇ ਸੇਵਾ ਚੱਲ ਰਹੀ ਤੀ ਗੁਰਦੁਆਰਾ ਸਾਹਿਬ ਦੀ, ਲੈਟਰੀਨ ਬਾਥਰੂਮ ਜੋ ਵੀ ਪਿੱਛੇ ਪਿਆ, ਪੂਰੀ ਜ਼ਿੰਮੇਵਾਰੀ ਬਾਈ ਨੇ ਕੰਮ ਕਰਿਆ, ਪੂਰੀ ਸ਼ਰਧਾ ਨਾਲ ਭੱਜ ਦੌੜ ਪੂਰੀ ਕਰੀ ਹੈ ਨਾ ਹੈਪੀ ਬਾਈ?
ਸੰਗਤ ਦੇ ਸਹਿਯੋਗ ਨਾਲ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਸਾਰਾ ਕੰਪਲੀਟ ਹੋ ਗਿਆ, ਬਾਕੀ 3 ਦਿਨਾਂ ਤੋਂ ਲੰਗਰ ਚੱਲ ਰਿਹਾ ਜੀ, 25, 26, 27, ਅੱਜ ਲਾਸਟ ਦੀਵਾਨ ਆ ਜੀ।
ਨਾ, ਬਹੁਤ ਸੇਵਾ, ਦਿਨ ਰਾਤ ਭੱਜਿਆ ਫਿਰਿਆ ਬਾਈ ਆਪਣਾ।
ਵਾਹਿ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਆਏ ਆ 10 ਮਿੰਟ ਲਾਉਣ। ਵੋਟਾਂ ਵਾਲੇ ਆਏ ਨਾ ਸਰਪੰਚ ਸਾਹਿਬ, ਇਤਨੀ ਮਾਂ 2-4 ਮਿੰਟ ਉਹਨਾਂ ਕੰਮ ਵੀ ਕੰਮ ਕਰ ਲਿਆ। ਦਾਲ, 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 ਪਾਣੀ, ਦਾਲ, ਚੌਲ, ਦਹੀਂ।
ਆਹ ਚਾਚਾ ਜੀ ਆ ਗਏ ਨੇ ਇੱਧਰ।
ਦੁਪਹਿਰ ਦੇ ਵੱਜ ਗਿਆ 1 ਤੇ ਚਾਹ ਆਪਾਂ ਤਿਆਰ ਕਰ ਲਈ। ਚਾਹ ਪੀਣ ਨੂੰ ਕਰਾ ਦਿਲ ਬਹੁਤ ਯਾਰ।
Guys, welcome to my new vlog. आज हमें चाचा जी मिले हैं।
ਆਪਾਂ ਨਾ ਪੂਰੇ ਪਟਿਆਲਾ ਘੁੰਮ ਆਏ, ਸਵਾਰੀ ਲਾਏ।
ਹਾਂ ਜੀ।
2 ਘੰਟੇ ਚ ਤੇ ਇੱਥੇ ਕੁਝ ਨਹੀਂ ਖਾਇਆ, ਆਣ ਕੇ ਆਪਣੇ ਲੰਗਰ 'ਚ ਚਾਹ ਪੀ ਆ। ਤੇ ਵੀ ਅੱਜ ਸੀਗਾ ਤਮੰਨਾ ਆਪਣੀ ਸੇਵਾ ਕਰਾਉਣ ਦੀ।
ਅੱਛਾ ਜੀ।
ਪਰ ਆਪਣੇ ਮਿੱਤਰ ਦਾ ਫੋਨ ਆਇਆ, ਕਹਿੰਦਾ ਯਾਰ ਹਸਪੀਟਲ ਜਾਣਾ ਬੱਚਿਆਂ ਨੂੰ ਦਵਾਈ ਦਵਾਉਣ, ਤੇ ਜਾਣਾ ਪੈ ਗਿਆ ਆਪਾਂ ਨੂੰ। ਅੱਛਾ। ਟਾਈਮ 1 ਵੱਜ ਗਿਆ, ਆਣ ਕੇ ਚਾਹ ਆਪਾਂ ਉਰੇ ਪੀ ਆ ਤੇ ਪਟਿਆਲੇ 'ਚ ਧੁੱਪ ਬਹੁਤ ਸੀਗੀ, ਆਪਣੇ ਇੱਧਰ ਤਾਂ ਬਹੁਤ ਧੁੰਦ ਪੈ ਰਹੀ ਆ।
ਅੱਛਾ ਜੀ।
ਹਾਂ।
ਠੀਕ ਹੈ।
ਹੁਣ ਲੰਗਰ ਖੀਰ ਪ੍ਰਸ਼ਾਦਾ ਹੋ ਗਿਆ ਤਿਆਰ ਤੇ ਹੁਣ ਇਹਨਾਂ ਮੁੰਡੇ ਹੁਣ ਸੇਵਾ ਲਾ ਦੀ ਨਾ, ਇੱਕ ਮੁੰਡਾ ਉੱਧਰ ਲੱਗ ਰਿਹਾ, ਉਹਨੂੰ ਵੀ ਦਿਖਾ ਬਈ। ਉਹ ਫੋਟੋ ਤਾਂ।
ਭਾਜੀ ਦੇਖ।
ਬਣ ਗਿਆ। ਇਹ ਸਾਰੇ ਮੁੰਡੇ ਚੰਗੀ ਸੇਵਾ ਕਰ ਰਹੇ ਆ। 5 ਸਕਿੰਟ ਕਰ ਲਈ। ਦਾਲ, ਦਾਲ, ਦਾਲ।
ਇਹ ਚਾਚਾ ਜੀ ਸਾਡੇ ਲਾਗੇ ਸੇਵਾ ਕਰਾਉਣ ਤੇ ਆਹ ਪਤੀਲਾ ਲੈ ਕੇ ਜਾ ਰਹੇ ਨੇ। ਚੈੱਕ।
ਲਓ ਜੀ, ਦਾਲ ਪ੍ਰਸ਼ਾਦਾ ਪਹੁੰਚ ਗਿਆ ਬਾਬਾ ਅਕਾਲੀ 'ਚ। ਬਾਬਾ ਅਕਾਲੀ ਜੀ ਦਾ ਸਥਾਨ ਹੈ ਜੀ। ਤੇ ਲੰਗਰ ਪ੍ਰਸ਼ਾਦਾ ਇੱਥੇ ਭੋਗ ਪੈਣ ਵਾਲਾ। ਤੇ ਹਾਂਜੀ ਪ੍ਰਧਾਨ ਜੀ, ਆਰਡਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਖੇੜੀ ਗੰਡਿਆ ਦੀ ਸਮੂਹ ਸਾਧ ਸੰਗਤ ਵੱਲੋਂ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਅੱਜ 3 ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਹਨ ਤੇ ਅੱਜ ਤੀਜਾ ਦਿਨ ਹੈ ਲੰਗਰ ਦਾ ਤੇ ਹੁੰਮ ਹੁਮਾ ਕੇ ਪਿੰਡ ਦੇ ਸਹਿਯੋਗ ਨਾਲ ਲੰਗਰ ਚਲਾਇਆ ਜਾ ਰਿਹਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਲੰਗਰ ਛਕਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਧਰ ਬਰਤਨ ਦੇਣ ਵਾਲੇ ਖੜ੍ਹੇ ਆ ਅੰਕਲ ਜੀ, ਤੇ ਇੱਧਰ ਬਰਤਨਾਂ ਦੀ ਧੋ ਧੋਆਈ ਵਾਸਤੇ ਸੇਵਾਦਾਰ ਪਹੁੰਚ ਗਏ ਆ। ਤੇ ਇੱਧਰ ਗਰਮ ਪਾਣੀ ਦੀ ਸੇਵਾ, ਬਰਤਨਾਂ ਧੋਣ ਵਾਸਤੇ ਗਰਮ ਪਾਣੀ। ਕੁਝ ਸੇਵਾਦਾਰਾਂ ਨੂੰ ਲਾਹਾ ਹੋਆ ਟੈਸਟ ਕਰਨੇ ਕਾ, ਬਾਈ ਕਰ ਰਹਾ ਖੀਰ ਟੈਸਟ ਕਰ ਰਹਾ, ਖੜੇ ਖੜੇ ਖੀਰ ਕਰਾਂ ਟੈਸਟ। ਹਾਂ। ਹਾਂਜੀ, ਦੁਪਹਿਰ ਦੇ 2:30 ਵੱਜ ਗਏ ਤੇ ਸੰਗਤਾਂ ਸੋਹਣੀ ਆਈ ਸੀ ਅੱਜ ਲੰਗਰ ਛਕਣ, ਤੇ ਹੁਣ ਆਪਾਂ ਵੀ ਛਕਣ ਲੱਗੇ ਆ। ਫਿਰ ਉਸ ਤੋਂ ਬਾਅਦ ਕੰਮ ਬਹੁਤ ਨੇ, ਬਰਤਨ ਧੋਣੇ ਨੇ ਤੇ ਸਾਰਾ ਅੰਦਰ ਸਫਾਈ ਕਰਨੀ ਆ। ਰੋਟੀ ਖਾ ਕੇ, ਲੰਗਰ ਛਕ ਕੇ ਜਿਹੜਾ ਵੀ ਕੰਮ ਰਹਿ ਗਿਆ ਬਾਅਦ ਚੋਂ ਕਰਾਂਗੇ। ਦੇਖੋ ਜੀ, ਸਾਡੇ ਸੇਵਾਦਾਰ ਪੂਰੀ ਰੀਝ ਨਾਲ ਨਾ ਜਿਹੜਾ ਵੀ ਸਬਜ਼ੀ ਭਾਜੀ ਜਾਂ ਕਿਆ ਆਪਣਾ ਕੀ ਕਹਿੰਦੇ ਆ, ਖੀਰ, ਜੋ ਵੀ ਮਾੜਾ ਮੋਟਾ ਫਸਿਆ ਵਾ, ਸਭ ਸਫਾਈ ਕਰ ਰਹੇ ਆ। ਤੇ ਉਹ ਬੇਟੀ ਬਹੁਤ ਵਧੀਆ ਅੱਧੀ ਲੱਗ ਰਹੀ ਆ। ਜੀ, ਸੇਵਾਦਾਰਾਂ ਨੇ ਸਨਮਾਨਿਤ ਕਰਦਾ ਜੀ ਸਾਰਾ ਤੇ ਸਰੋਪੇ ਪਾ ਤੇ ਸਾਰੇ ਮੁੰਡਿਆਂ ਨੂੰ।
ਬੋਲੇ ਸੋ ਨਿਹਾਲ।
ਲੈ ਵੀ ਸਾਰੇ ਮਿੱਤਰ ਪਿਆਰੇ ਜਿਹੜੇ ਸੇਵਾਦਾਰ ਤੇ ਸਾਰਿਆਂ ਨੂੰ ਕਰਦੇ ਆ ਸਨਮਾਨਿਤ। ਇਹ ਹੈਪੀ ਪ੍ਰਧਾਨ ਮੁੰਡਾ, ਇਹ ਸੇਵਾਦਾਰ, ਮੁੱਖ ਸੇਵਾਦਾਰ ਕਮੇਟੀ ਦਾ।
ਬਾਈ ਦੀ ਆਈਡੀ ਨੂੰ, Sohan Lal ਨੂੰ ਫੋਲੋ ਕਰੋ।
ਫੋਲੋ ਕਰੋ, ਲਾਈਕ ਕਰੋ,
ਸਬਸਕ੍ਰਾਈਬ ਕਰੋ, ਸ਼ੇਅਰ ਕਰੋ।
ਉਹ ਡਾਕਟਰ, ਖੋਲੋ, ਖੋਲੋ।
ਵਧਾਓ ਬਾਈ।
ਸਮਾਨ ਖੋਲੋ ਫਟਾਫਟ।
ਚਲੋ ਜੀ, ਲੱਗੇ ਸੇਵਾ। ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਤੋਂ ਨਿਕਲੇ, ਹੁਣ ਆਪਾਂ ਜਾਣ ਲੱਗੇ ਰਾਜਪੁਰੇ ਸ਼ਹਿਰ। ਤੇ ਇੱਕ ਸੱਤੀ ਨੂੰ ਛੱਡ ਕੇ ਆਉਣਾ। ਸੱਤੀ ਕਹਿੰਦਾ ਮੈਨੂੰ ਰਾਜਪੁਰੇ ਸ਼ਹਿਰ ਛੱਡ ਕੇ ਆਓ। ਸੱਤੀ, ਕਿਹੜੀ ਸਟੇਟ ਜਾਣਾ ਤੈਨੇ?
ਮੈਂ ਜਾਣਾ ਜੀ ਚੱਕ ਸਟੇਟ, ਚੱਕ ਸਟੇਟ।
ਚੱਕ ਸਟੇਟ।
ਹਾਂ।
ਇਹਨੂੰ ਗੈਲੇ ਡਾ ਦੋ ਗੱਡੀ ਕੇ, ਠੀਕ ਹੈ ਬਈ? ਗੱਡੀ ਗੈਲੇ ਡਾ ਦੋ ਇਹਨੂੰ, ਉਤਰ ਨਹੀਂ ਰਿਹਾ ਹੈਗਾ, ਠੀਕ ਹੈ? ਸੱਤੀ ਹੁਣ ਆਪਣਾ ਫੜ ਕੇ ਬੈਠੀ, ਗੈਲੇ ਉਡੇ। ਨਵੀਂ ਨਵੀਂ ਸਕੀਮ ਚਲਾਉਂਦੀ ਹੈ ਕੰਪਨੀ ਇਹ। ਗਗਨ ਮਤਲਬ ਹੈ ਤਮਾਕੂ ਆ, ਇੱਕ ਪੈਕਟ ਨਾਲ ਇੱਕ ਬਾਲਟੀ। ਇਹ ਨਹੀਂ ਪਤਾ, ਕਹਿੰਦੇ ਵੀ ਹੁਣ ਇਹ ਨਵੀਂ ਨਵੀਂ ਕੱਢ ਰਹੀ ਆ, ਲੈ ਲਿਓ, ਇਹ ਨਹੀਂ ਪਤਾ ਕਦੋਂ ਬੰਦ ਕਰ ਦੇਣੀ ਹੈ। ਵੈਸੇ ਕਦੇ ਵੇਚਿਆ ਤਾਂ ਨਹੀਂ, ਮੈਂ ਚੱਲ ਲੈ ਲਿਓ, ਬਾਲਟੀ ਤਾਂ ਲਓ। ਖੜੇ ਹਾਂ ਜੀ ਦੁਰਗਾ ਮੰਦਿਰ ਚੌਂਕ ਤੇ। ਇਹ ਦੁਰਗਾ ਮੰਦਿਰ ਦਾ ਗੇਟ ਆ ਉੱਪਰ, ਤੇ ਉਰੇ ਇਹੋ ਜਿਹਾ ਸਿਸਟਮ ਆ, ਸ਼ਾਮ ਟਾਈਮ ਦਾ ਕੁਛ ਨਹੀਂ ਪਤਾ ਕੌਣ ਕਿੱਥੇ ਆਣ ਕੇ ਫਸਾ ਦੇ ਗੱਡੀ, ਕੋਈ ਭਰੋਸਾ ਨਹੀਂ। ਹੁਣ ਆਪਾਂ ਟੱਕਰ ਪਾਰ ਲੰਘਣਾ, ਟੱਕਰ ਪਾਰ ਵੀ ਔਖਾ ਹੀ ਹੈ। ਹੈਲੋ ਸਰ, ਕਿਆ ਹਾਲ ਹੈ? ਵਧੀਆ। ਤੇ ਆਪਣਾ ਕੀ ਕਹਿੰਦੇ ਉਹਨੂੰ, ਇਹ ਹੈਗੇ ਆ ਮੰਟੂ ਦੀ ਫਰਮਾਇਸ਼। ਮੰਟੂ ਆਇਆ ਸੀਗਾ ਸਪੈਸ਼ਲ ਦੁਕਾਨ 'ਚ, ਨਹੀਂ ਤਾਂ ਮੈਂ ਆਣਾ ਨਹੀਂ ਤੇ ਉਹਦੇ ਕਰਕੇ ਆਣਾ ਪੈ ਗਿਆ। ਕਹਿੰਦਾ ਵੀ ਲੈ ਕੇ ਆਣਾ ਪੱਕਾ। ਉਹ ਕੀ ਹਾਲ ਹੈ? ਉਹ ਤੇਰਾ ਬੰਦਾ ਕਿੱਧਰ ਆ ਡੇਂਜਰ? ਉਹ ਜਿਹੜਾ ਇਹ ਪਤੰਗ ਵਰਗਾ ਸੀਗਾ। ਹੈਂ?
ਉਹ ਤਾਂ ਨਹਿਰ ਮੇਂ ਛਾਲ ਮਾਰ ਗਿਆ।
ਹੈ ਬਈ, ਜਿਹੜਾ ਪਤੰਗ ਵਰਗਾ ਸੀਗਾ। ਪਤੰਗ ਹੀ ਪਤੰਗ, ਪਤੰਗ ਹੀ ਪਤੰਗ, 10 ਵਾਲਾ, 5 ਵਾਲਾ, 20 ਵਾਲਾ। ਹਾਂਜੀ ਦੋਸਤੋ, ਸ਼ਾਮ ਦੇ ਵੱਜਣ ਵਾਲੇ ਆ 6 ਜੀ। ਧੁੰਦ ਗਿਰ ਗਈ, ਆਪਾਂ ਅਜੇ ਸ਼ਹਿਰ 'ਚ ਹਾਂ। ਮੈਨੂੰ ਲੱਗਦਾ ਸ਼ਹਿਰ ਨਿਕਲਾਂਗੇ, ਧੁੰਦ ਅੱਗੇ ਮਿਲੇਗੀ ਭੱਦਕ ਤੋਂ। ਇਹ ਬਈ ਆਪਣਾ ਭਾਣਜਾ ਆਪਣਾ ਬਣ ਗਿਆ ਫੈਨ। ਉਹ ਭਾਣਜੇ ਦਾ ਪਹਿਲਾਂ ਫੈਨ ਹੋਣਾ ਚਾਹੀਦਾ, ਇਹ ਸੱਚੀ ਫੈਨ ਬਣ ਗਿਆ ਨਾ ਵੀ। ਇਹੋ ਕਹਿ ਰਹਾ ਮੈਂ ਯੂਟਿਊਬ ਵਾਲਾ ਫੈਨ ਬਣਿਆ, ਹੈ ਨਾ? ਓਕੇ।
ਆ ਰਹੀ, ਆ ਰਹੀ ਹੈ।
ਹੈਂ? ਓ ਮੱਟੇ ਤੂੰ ਉਰਾ, ਉਰੇ ਆ। ਯੋ ਵੀ ਮੈਂ ਬੋਬੋ ਪਛਾਣੀ ਨਹੀਂ ਹੈਗੀ। ਇਹ ਮੱਟ ਦਾ ਪਛਾਣਾ ਨਹੀਂ ਮੰਨੇ। ਯੋ ਵੀ ਹਮਾਰੇ, क्या नाम है इसका नाम? ये डर लग रहा है ऐसे ਮੁੰਡੇ से यार। क्या लेना था माँ?
ਦੁੱਧ ਭੁੱਲ ਗਿਆ ਮੈਂ ਤੇਰੀ ਦੁਕਾਨ ਕੇ ਵਿੱਚ।
अच्छा, पैसे? दूध के पैसे?
ਇਹਦਾ ਖਾਤਾ ਚਲਾ ਆਪਣਾ।
हैं?
ਖਾਤਾ ਚਲਾ।
<laughs> ਓ ਭਾਈ, ਦੁੱਧ ਦਾ ਦੇਖ, ਇੱਕ ਤਾਂ ਦੁੱਧ ਸਾਂਭ ਕੇ ਰੱਖਿਆ, ਦੁੱਧ ਕੇ ਪੈਸੇ ਬਣਾ, ਘੱਟੋ ਘੱਟ ਅੱਧੇ ਪੈਸੇ ਤਾਂ ਬਣੇ ਆ। ਮੈਂ ਕਿਹਾ ਜੀ, ਇੱਕ ਚਾਪੜੀ।
50 ਰੁਪਏ ਦੇ ਯਾਰ।
ਹੈਂ?
50 ਰੁਪਏ ਦੇ।
ਹਾਂ, ਚਾਪੜੀਆ ਸਾਹਿਬ, ਇਹ ਚਾਪੜੀ ਤੇਲ ਭੁੱਲ ਗਿਆ ਆਪਣਾ, ਉਰਾ ਫੜ।
ਨਹੀਂ।
ਕੰਮ ਆਏਗਾ ਫਿਰ।
ਯਾਰ ਜੋ ਕਰਾ ਗੋਲ।
ਹਾਂਜੀ ਦੋਸਤੋ, ਇਹ ਆਪਣੇ ਆਏ ਆ ਫੌਜੀ, ਇਹ ਦੇਖਦੇ ਸੀਗੇ ਆਪਣੇ ਡੇਲੀ ਵੀਡੀਓ ਇੱਕ ਗੱਲ ਤੇ ਫੌਜੀ ਸਾਹਿਬ ਸੀਗੇ, ਹੁਣ ਕਾਰਗਿਲ ਡਿਊਟੀ ਚੱਲ ਰਹੀ ਹੈ ਇਹਨਾਂ ਦੀ 2 ਦਿਨ। ਕਿੰਨੇ ਦੇ ਟਾਈਮ ਹੋ ਗਿਆ ਫੌਜੀ?
ਉੱਥੇ? ਹੋ ਗਏ 6 ਮਹੀਨੇ।
6 ਮਹੀਨੇ ਹੋ ਗਏ ਉੱਥੇ ਕਾਰਗਿਲ 'ਚ? ਅੱਛਾ, 2 ਸਾਲ ਆ ਤੇਰੇ, ਤੂੰ ਕਿਹਾ ਨਾ ਕਾਰਗਿਲ। ਤੇ ਨਾ ਆਪਾਂ ਨਾ ਵੀਡੀਓ ਨਹੀਂ ਪਾਈ ਹੈਗੀ 15-20 ਦਿਨ ਪਹਿਲਾਂ, YouTube ਤੇ ਵੀਡੀਓ ਨਹੀਂ ਪਾਈ। ਇਹਨੇ ਆਪਾਂ ਨੂੰ ਰੋਜ਼ ਮਿਸ ਕਰਿਆ। ਇਹਨਾਂ ਕੋਲ YouTube ਚੱਲਦਾ ਉੱਥੇ। ਇਹ ਡੇਲੀ ਵੀਡੀਓ ਦੇਖ ਕੇ ਨਾ ਆਪਣਾ ਜਿੱਦਾਂ ਪਿੰਡ ਦੀ ਵੀਡੀਓ ਪਾਉਂਦੇ ਆਪਾਂ, ਫਿਰ ਪਿੰਡ ਯਾਦ ਆਉਂਦਾ ਉਸ 'ਚ। ਇਹਨੇ ਮੈਨੂੰ ਫਿਰ ਕਈ ਦਿਨਾਂ ਬਾਅਦ ਕਾਲ ਕਰੀ ਵੀ ਤੂੰ ਵੀਡੀਓ ਕਿਉਂ ਨਹੀਂ ਪਾ ਰਿਹਾ। ਹੁਣ ਇਹ ਡੇਲੀ ਕਾਰਗਿਲ 'ਚ ਆਪਣੀ ਵੀਡੀਓ ਦੇਖਦਾ ਸੀਗਾ। ਫੌਜੀ, ਦਿਲ ਲੱਗਦਾ ਵੀਡੀਓ ਦੇਖ ਕੇ ਨਹੀਂ, ਹਨਾ? ਆਪਣਾ ਪੰਜਾ ਯਾਦ ਆਉਂਦਾ ਪਿੰਡ ਦਾ ਮਾਹੌਲ ਦੇਖ ਕੇ।
ਪਤਾ ਲੱਗ ਜਾਂਦਾ ਕਿੱਥੇ ਕੀ ਹੋ ਰਿਹਾ।
ਹਾਂ, ਬਿਲਕੁਲ, ਬਿਲਕੁਲ। ਤੇ ਇਹ ਛੁੱਟੀ ਆਏ ਆ ਰਾਤ, ਕੱਲ੍ਹ ਆਏ ਆ ਛੁੱਟੀ। ਤੇ ਹੁਣ ਇਹ 2 ਮਹੀਨੇ ਹੋ ਰਹੀਆਂ, ਫਿਰ ਆਪਾਂ ਇਹਨਾਂ ਨਾਲ ਟੂਰ ਵੀ ਕੱਢਣਾ। ਹੁਣ ਆਪਾਂ ਟੂਰ ਤੇ ਜਾਵਾਂਗੇ, ਕੋਈ ਨਾ ਕੋਈ ਕੱਢਾਂਗੇ, ਬਣਾਉਂਦੇ ਆ।
ਬਾਬੇ ਦਾ ਪ੍ਰੋਗਰਾਮ ਵੀ ਕਰਨਾ।
ਹਾਂ, 10 ਕੁ ਦਿਨ ਚ ਬਣਾਵਾਂਗੇ ਆਪਾਂ ਟੂਰ, ਘੁੰਮ ਕੇ ਆਵਾਂਗੇ ਕਿਧਰੇ, ਠੀਕ ਆ। ਤੇ ਰਾਤ ਦੇ ਵੱਜ ਗਏ ਜੀ 8:30। ਅੱਜ ਸੀਗੇ ਆਪਾਂ ਗੁਰਦੁਆਰਾ ਸਾਹਿਬ, ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ, ਇੱਥੇ ਚੱਲ ਰਿਹਾ ਸੀਗਾ ਸਭਾ ਦੇ ਲੰਗਰ ਚੱਲ ਰਿਹਾ ਸੀਗਾ, ਲਾਸਟ ਡੇ ਸੀਗਾ ਅੱਜ ਦਾ। ਅੱਜ ਸਾਰਾ ਦਿਨ ਸੇਵਾ ਚ ਲੰਘ ਗਿਆ ਆਪਣਾ, ਸੇਵਾ ਕਰਾਈ ਜਿੰਨੀ ਕਿ ਆਪਣੀ ਟਾਈਮ ਸੀਗਾ ਆਪਣੇ ਕੋਲ, 2 ਦਿਨ ਤੋਂ ਪਹਿਲਾਂ ਟਾਈਮ ਨਹੀਂ ਲੱਗਿਆ। ਵਧੀਆ ਰੌਣਕ ਮੇਲਾ, ਪਿਛਲੇ ਸਾਲਾਂ ਨਾਲੋਂ ਨਾ ਇਸ ਵਾਰੀ ਆਪਾਂ ਨੂੰ ਬਹੁਤ ਵਧੀਆ ਫੀਲ ਹੋਇਆ ਕਿ ਸੰਗਤ ਵੀ ਸੋਹਣੀ ਸੀਗੀ ਤੇ ਮੁੰਡੇ ਸੇਵਾਦਾਰ ਬਹੁਤ ਸੀਗੇ ਜਿਨ੍ਹਾਂ ਨੇ ਸੇਵਾ ਕਰਾਈ ਹੈ। ਬਹੁਤ ਬਹੁਤ ਧੰਨਵਾਦ। ਤੇ ਸਾਡਾ ਨਵਾਂ ਮੁੰਡਾ ਜੋ ਹੈਪੀ, ਉਹ ਮੁੰਡੇ ਨੇ ਆਪਣੀ ਚਾਰਜ ਸਾਂਭਿਆ ਗੁਰਦੁਆਰਾ ਸਾਹਿਬ ਦਾ ਕੰਮ ਕਰਾਉਣ ਦਾ, ਉਹਨੇ ਮੁੰਡੇ ਨੇ ਬਹੁਤ ਵਧੀਆ ਸੇਵਾ ਕੀਤੀ ਹੈ। ਤੇ ਸਾਡੇ ਸਰਪੰਚ ਸਾਹਿਬ ਤੇ ਚਾਚਾ ਰਾਜੂ ਮਿਸਤਰੀ ਜੀ, ਉਹਨਾਂ ਨੇ ਵੀ ਲੰਗਰ ਦੀ ਚੰਗੀ ਸੇਵਾ ਕੀਤੀ ਆ। ਬਹੁਤ ਵਧੀਆ ਦਿਨ ਲੰਘਿਆ ਜੀ ਆਪਣਾ ਅੱਜ ਦਾ, ਵਧੀਆ ਪ੍ਰੋਗਰਾਮ ਸੀ ਗੁਰਦੁਆਰਾ ਸਾਹਿਬ। ਤੇ ਹੁਣ ਕਰਨ ਲੱਗੇ ਹਾਂ ਆਪਾਂ ਵਲੌਗ ਖਤਮ। ਪਹਿਲਾਂ ਮੁੰਡੇ ਦੀਆਂ ਦੇਖੋ ਮੁੱਛਾਂ।
ਸੇਠ ਜੀ, ਰਾਮ ਰਾਮ।
ਮੁੱਛ ਇਸਕੀ ਮੈਨੂੰ ਘੱਟ ਦਿਖਦੀ ਆ, ਖੁੰਡੀਆਂ ਜਾਏ ਜਦ ਪੱਤੀਆਂ ਜ਼ਿਆਦਾ ਦਿਖ ਰਹੀਆਂ।
ਚਲੋ ਸੇਠ, ਹੁਣੇ ਲਵਾ ਕੇ ਆਇਆ।
ਹਾਂ, ਤੇ ਆਪਾਂ ਕਰਦੇ ਹਾਂ ਵਲੌਗ ਖਤਮ ਜੀ। Okay, bye bye, good night.
Bye bye ਸਾਰਿਆਂ ਨੂੰ।
ਹਾਂ, ਤੇ ਕੱਲ੍ਹ ਆਪਾਂ ਜਾਵਾਂਗੇ ਚੰਡੀਗੜ੍ਹ, ਚੰਡੀਗੜ੍ਹ ਦਾ ਮਾਹੌਲ ਦਿਖਾਉਂਦੇ ਆ ਤੁਹਾਨੂੰ। Bye bye. ਦੇਖੋ ਜੀ, ਬਿੱਟੂ ਪਹੁੰਚੇ ਹਾਈ ਫਾਈ। ਇਹ ਵਾਕਈ ਹਾਈ ਫਾਈ ਬਣਿਆ ਵਾ ਪਤੰਦਰ। ਯੋ ਕਿਆ, ਕਹਾਂ ਤੇ ਲੈਣਾ ਆਇਆ ਕੋਟ?
ਰਾਜਪੁਰੇ ਲਿਆ ਭਰਾ।
ਹੈਂ?
ਰਾਜਪੁਰੇ।
ਨਾ ਭੈਣ ਚੋ, ਝੋਟੇ ਨਾ ਪੈ ਗਿਆ ਉਹ, ਜ਼ਿਆਦਾ ਹੀ ਹੈਵੀ ਹੈ, ਹੈਵੀ ਲੱਗ ਰਹਾ, ਬਹੁਤ ਮੋਟਾ ਕੋਟ ਦੇਖਣਾ। ਮਤਲਬ ਇਸਕੇ ਨੀਚੇ ਕੱਪੜਾ ਪਾਣੇ ਕੀ ਹੋਰ ਕੋਈ ਲੋੜ ਵੀ ਨਹੀਂ ਹੈ ਕਿ ਤੈਨੂੰ?
ਨਾ, ਨਾ, ਨਾ। ਗਰਮ ਬਹੁਤ ਹੈ।
ਗਰਮ ਹੀ ਦਿਖ ਰਿਹਾ, ਦੇਖਣੇ ਮੇਂ ਗਰਮ ਹੀ ਦਿਖ ਰਿਹਾ। ਇਹਨੂੰ ਦੇਖ ਕੇ ਤਾਂ ਮੈਨੂੰ ਹੀ ਗਰਮੀ ਆ ਰਹੀ ਹੈ, ਭਾਈ ਇਹਨੂੰ ਦੇਖ ਕੇ ਵੀ ਇੰਨਾ ਹੈਵੀ ਹੈ ਇਹ। ਹਾਂਜੀ ਦੋਸਤੋ, ਆਪਾਂ ਕਰਤੀ ਦੁਕਾਨ ਬੰਦ, ਪਰ ਇਹ ਅੱਧੇ ਘੰਟੇ ਤੋਂ ਇੱਕਦਮ ਧੁੰਦ ਗਿਰ ਗਈ, ਇੱਕਦਮ। ਦੇਖੋ ਆਪਣੀ ਦੁਕਾਨ ਇਹ ਆ ਤੇ ਬਾਬਾ ਕਾਲੀ ਜੀ ਦਾ ਮੰਦਿਰ ਵੀ ਨਹੀਂ ਦਿਖ ਰਿਹਾ ਆਪਣੀ ਦੁਕਾਨ ਤੋਂ ਵੀ ਨਹੀਂ, ਬਿਲਕੁਲ ਨਹੀਂ ਦਿਖ ਰਿਹਾ। ਪਿੰਡ 'ਚ ਵੀ ਇੰਨੀ ਧੁੰਦ ਆ ਗਈ। ਤੇ ਇੱਧਰ ਆਪਣਾ ਰਸਤਾ ਜਿੱਧਰ ਆਪਾਂ ਜਾਣਾ, ਇੱਧਰ ਵੀ ਇਹੀ ਹਾਲ ਹੋ ਗਿਆ। ਫੁੱਲ ਧੁੰਦ ਆ ਜੀ, ਫੁੱਲ। ਟ੍ਰੈਫਿਕ ਵਾਲਿਆਂ ਵਾਸਤੇ ਬੜਾ ਔਖਾ ਰਾਤੀ।
ਜ਼ਿਆਦਾਤਰ ਨਾ ਛੋਟੀ ਗੱਡੀ ਨੂੰ ਬੜੀ ਦਿੱਕਤ ਆਉਂਦੀ ਹੈ ਅੱਗੇ, ਛੋਟੀ ਤੋਂ ਵੱਡੀ ਗੱਡੀ ਨੂੰ ਵੀ ਜ਼ਿਆਦਾ ਦਿੱਕਤ ਆ। ਧੁੰਦ 'ਚ ਦਿਖਦਾ ਹੀ ਕੁਝ ਨਹੀਂ ਹੈਗਾ।